ਪੰਜਾਬੀ ਗਾਇਕ Garry Sandhu ਨੂੰ Jalandhar ਪੁਲਿਸ ਨੇ ਰੋਮੀ ਉਪਲ ਫਰਾਰ ਕੇਸ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਨੇ। ਰੋਮੀ ਉਪਲ ਅਫਰੀਕੀ ਮੂਲ ਦੇ ਵਿਦਿਆਰਥੀ ਯਾਨਿਕ ਦੀ ਮੌਤ ਦੇ ਕੇਸ ਦੇ ਵਿੱਚ ਮੁਲਜ਼ਮ ਹੈ ਤੇ ਰੋਮੀ ਉਪਲ ਪੈਰੋਲ ਤੇ ਬਾਹਰ ਆਉਣ ਤੋਂ ਬਾਅਦ ਨਕਲੀ ਪਾਸਪੋਰਟ ਬਣਾ ਕੇ ਵਿਦੇਸ਼ ਦੌਰੇ ਤੇ ਗਿਆ ਹੈ, ਵਿਦੇਸ਼ ਦੌੜ ਚੁੱਕਾ ਹੈ। ਸੋ ਸ਼ਾਮ ਤੱਕ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। Garry Sandhu ਦਾ ਨਾਮ ਵੀ ਇਸ ਮਾਮਲੇ 'ਚ ਜੁੜ ਚੁੱਕਾ ਹੈ। ਯਾਨਿਕ ਕਤਲ ਮਾਮਲੇ ਵਿੱਚ ਨਵਾਂ ਮੋੜ ਆ ਚੁੱਕਾ ਹੈ ਅਤੇ ਪੰਜਾਬੀ ਗਾਇਕ Garry Sandhu ਨੂੰ ਨੋਟਿਸ ਭੇਜਿਆ ਗਿਆ। ਪੰਜਾਬੀ ਗਾਇਕ Garry Sandhu ਨੂੰ Jalandhar ਪੁਲਿਸ ਨੇ ਰੋਮੀ ਉਪਲ ਫਰਾਰ ਕੇਸ ਵਿੱਚ ਪੇਸ਼ ਹੋਣ ਦੇ ਲਈ ਹੁਕਮ ਜਾਰੀ ਕੀਤੇ ਨੇ। ਰੋਮੀ ਉਪਲ ਅਫਰੀਕੀ ਮੂਲ ਦੇ ਵਿਦਿਆਰਥੀ ਯਾਨਿਕ ਦੇ ਮੌਤ ਦੇ ਕੇਸ ਵਿੱਚ ਮੁਲਜ਼ਮ ਹੈ ਅਤੇ ਰੋਮੀ ਉਪਲ ਪੈਰੋਲ ਤੇ ਬਾਹਰ ਆਉਣ ਤੋਂ ਬਾਅਦ ਨਕਲੀ ਪਾਸਪੋਰਟ ਬਣਾ ਕੇ ਵਿਦੇਸ਼ ਦੌੜ ਚੁੱਕਾ ਹੈ, ਜਿਸ ਤੋਂ ਬਾਅਦ ਹੁਣ ਬੇਹੱਦ ਪ੍ਰਸਿੱਧ ਗਾਇਕ Garry Sandhu ਦਾ ਨਾਮ ਵੀ ਇਸ ਮਾਮਲੇ 'ਚ ਜੁੜ ਚੁੱਕਾ ਹੈ, ਕਿਉਂਕਿ ਜੋ ਮੁਲਜ਼ਮ ਫਰਾਰ ਹੋਇਆ ਹੈ ਪੈਰੋਲ ਤੋਂ ਬਾਅਦ, ਉਸ ਦੇ ਸੰਬੰਧ ਮੰਨੇ ਜਾ ਰਹੇ ਨੇ ਗਾਇਕ Garry Sandhu ਦੇ ਨਾਲ। ਨਕਲੀ ਪਾਸਪੋਰਟ ਬਣਾਉਣ ਤੋਂ ਬਾਅਦ ਇਹ ਵਿਦੇਸ਼ ਵਿੱਚ ਫਰਾਰ ਹੋ ਚੁੱਕਾ ਹੈ ਯਾਨਿਕ ਦਾ ਮੁੱਖ ਮੁਲਜ਼ਮ ਅਤੇ ਪੰਜਾਬੀ ਗਾਇਕ Garry Sandhu ਨੂੰ Jalandhar ਪੁਲਿਸ ਨੇ ਰੋਮੀ ਉਪਲ ਫਰਾਰ ਕੇਸ ਦੇ ਵਿੱਚ ਪੇਸ਼ ਹੋਣ ਦੇ ਲਈ ਹੁਕਮ ਦਿੱਤੇ ਨੇ। ਇਸ ਉੱਤੇ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ। ਸਰਬਜੀਤ, ਕਿਸ ਤਰ੍ਹਾਂ ਇਸ ਮੁਲਜ਼ਮ ਦੇ ਨਾਲ ਰਿਸ਼ਤੇ ਨੇ ਇਸ ਗਾਇਕ ਦੇ?
ਆ ਦੇਖੋ, ਜਿਹੜਾ ਰੋਮੀ ਉੱਪਲ ਹੈਗਾ ਉਹ ਜੋ ਬਰੂੰਡੀ ਦਾ ਨਾਗਰਿਕ ਸੀ ਯਾਨਿਕ, ਜਿਨ੍ਹਾਂ ਦੀ ਮੌਤ ਹੋ ਚੁੱਕੀ ਆ, ਉਹਦੇ ਤੇ ਹਮਲੇ ਦੇ ਸਬੰਧ ਦੇ ਵਿੱਚ ਜੋ ਮੁੱਖ ਤੌਰ ਤੇ ਗ੍ਰਿਫਤਾਰ ਕੀਤਾ ਗਿਆ ਸੀਗਾ ਰੋਮੀ ਉੱਪਲ। ਰੋਮੀ ਉੱਪਲ ਦੇ ਨਾਲ ਜਿਹੜੀ ਦੋਸਤੀ ਜਿਹੜੀ ਕਾਫੀ ਪੁਰਾਣੀ ਦੱਸੀ ਜਾਂਦੀ ਹੈਗੀ ਹੈ Garry Sandhu ਦੀ, ਔਰ ਉਸੇ ਦੇ ਸਬੰਧ ਵਿੱਚ ਜਦੋਂ ਪੈਰੋਲ ਤੇ ਬਾਹਰ ਆਇਆ ਜਿਹੜਾ ਰੋਮੀ ਸੀਗਾ, ਉਹ ਰੋਮੀ ਉੱਪਲ ਤੋਂ ਬਾਅਦ ਜਿਹੜਾ ਹੈਗਾ ਕਿ ਉਸ ਤੋਂ ਬਾਅਦ ਇਹਨਾਂ ਨੂੰ ਪੈਰੋਲ ਤੇ ਬਾਹਰ ਆਉਣ ਤੋਂ ਬਾਅਦ ਜਾਲੀ ਪਾਸਪੋਰਟ ਦੇ ਜ਼ਰੀਏ ਬਾਹਰ ਭੇਜਣ ਦਾ, ਵਿਦੇਸ਼ ਭੇਜਣ ਦਾ ਜਿਹੜਾ ਮਾਮਲਾ ਹੈਗਾ, ਉਹਦੇ ਵਿੱਚ ਜੇ ਮਦਦ ਜਿਹੜੀ ਕੀਤੀ ਗਈ ਹੈਗੀ ਹੈ, ਉਹ ਮਦਦ ਜਿਹੜੀ ਹੈਗੀ ਹੈ ਇਸ ਸੰਬੰਧਿਤ ਸਿੰਘ ਜਿਹੜਾ ਗਾਇਕ ਹੈ ਦਾ ਨਾਮ ਆ ਰਿਹਾ ਹੈਗਾ। ਹਾਲਾਂਕਿ ਜਿਹੜੀ Jalandhar ਪੁਲਿਸ ਹੈਗੀ ਆ, Jalandhar ਪੁਲਿਸ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਟ ਕਰ ਰਹੀ ਹੈ ਔਰ ਉਹਨੂੰ ਸੰਮਨ ਜਾਰੀ ਕੀਤੇ ਗਏ ਨੇ।
ਸਰਬਜੀਤ, ਇਸ ਵਕਤ Garry Sandhu ਹੈ ਕਿੱਥੇ ਨੇ? ਕਿਉਂਕਿ ਉਹ ਵਿਦੇਸ਼ੀ ਦੌਰੇ ਤੇ ਜ਼ਿਆਦਾਤਰ ਰਹਿੰਦੇ ਨੇ, ਵਿਦੇਸ਼ਾਂ ਨਾਲ ਹੀ ਸੰਬੰਧਿਤ ਨੇ, ਤੇ ਕੀ ਪੰਜਾਬ ਦੇ ਵਿੱਚ ਹੀ ਨੇ ਜਦੋਂ ਨੋਟਿਸ ਜਾਰੀ ਹੋਇਆ ਉਹਨਾਂ ਨੂੰ ਜਾਂ ਫਿਰ ਵਿਦੇਸ਼ ਵਿੱਚ ਨੇ?
ਨਹੀਂ, ਉਹਨਾਂ ਨੂੰ ਜਿਹੜਾ ਨੋਟਿਸ ਜਾਰੀ ਹੋਇਆ, ਜੋ ਪੁਲਿਸ ਦੇ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਨੋਟਿਸ ਉਹਨਾਂ ਦੇ ਘਰ ਦੇ ਵਿੱਚ ਔਰ ਉਹਨਾਂ ਨੂੰ ਫੋਨ ਦੇ ਉੱਤੇ ਵੀ ਦਿੱਤਾ ਗਿਆ, ਔਰ ਜੋ ਜੋ ਉਹਨਾਂ ਦਾ ਪਿੰਡ ਹੈਗਾ ਉਸ ਪਿੰਡ ਦੇ ਵਿੱਚ ਉਹਨਾਂ ਦੇ ਪਰਿਵਾਰ ਵਾਲਿਆਂ ਕੋਲ ਨੋਟਿਸ ਪਹੁੰਚਾ ਦਿੱਤਾ ਗਿਆ ਹੈਗਾ ਪੁਲਿਸ ਵੱਲੋਂ।